ਅ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ। ਮੇਰਾ ਨਾਮ ਜੋਗਾ ਸਿੰਘ ਸੰਘਾ। ਆਪਾਂ ਸਿਡਨੀ ਤੋਂ ਇਸ ਵੇਲੇ ਜਿਹੜੀਆਂ ਆਪਣੀਆਂ ਐਥਲੈਟਿਕਸ ਹੋ ਰਹੀਆਂ ਵਾ Glenwood Glenwood sports club ਵਾਲਿਆਂ ਵੱਲੋਂ, ਉਹਨਾਂ ਦੇ ਗੇਮਾਂ ਤੋਂ ਬੋਲ ਰਹੇ ਹਾਂ ਤੇ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਨੇ ਇਹ ਗਲੈਨਵੁੱਡ ਵਾਲੇ ਤੇ ਆਪਣੇ ਸਿੱਖਾਂ ਦੇ ਬੱਚਿਆਂ ਨੂੰ ਵੀ, ਆਪਣੇ ਹਿੰਦੂ ਭਾਈਚਾਰੇ ਦੇ ਬੱਚਿਆਂ ਨੂੰ, ਸਾਰਿਆਂ ਨੂੰ ਮੌਕਾ ਦਿੱਤਾ ਜਾਂਦਾ ਇੱਥੇ ਕਿ ਜਿੰਨੇ ਵੀ ਬੱਚੇ ਆਪਣੇ ਸਪੋਰਟਸ ਨਾਲ ਜੁੜਨ, ਖੇਡਣ ਤੇ ਮਾਪਿਆਂ ਦਾ ਨਾਂ ਰੋਸ਼ਨ ਕਰਨ। ਚਲੋ, ਬਹੁਤ ਵਧੀਆ ਉਪਰਾਲਾ ਇਹਨਾਂ ਦਾ ਵੀ। ਤੇ ਹੋਰ ਅਸੀਂ ਆਪਣੇ, ਮੈਂ ਤਨਵੀਰ ਵੱਲੋਂ ਵੀ ਬੋਲਦਾ ਕਿ ਸਾਡਾ ਬੇਟਾ ਕ੍ਰਿਕਟ ਆਸਟ੍ਰੇਲੀਆ 'ਚ ਖੇਡ ਰਿਹਾ ਇਸ ਵੇਲੇ ਤੇ ਉਹਨਾਂ ਦਾ ਵੀ ਬਹੁਤ ਤੁਸੀਂ ਸਪੋਰਟ ਕੀਤੀ ਆ। ਪਿਛਲੇ ਜੇ ਵੀਕ ਆਪਣਾ ਉਹਨਾਂ ਦਾ ਫੇਸਬੁੱਕ ਤੇ ਸੀਗਾ ਪਾਇਆ, ਜਿਹੜਾ ਅਵਾਰਡ ਮਿਲਿਆ ਆਪਣੀ ਸਿੱਖ ਕਮਿਊਨਿਟੀ ਵੱਲੋਂ ਸਪੋਰਟਸਮੈਨ ਆਫ the year. ਸਾਰਿਆਂ ਨੇ ਬਹੁਤ ਸਪੋਰਟ ਕੀਤੀ, ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਬਾਕੀ ਸਾਡੇ ਵੀਰ ਗੁਰਪ੍ਰੀਤ ਸਿੰਘ seven seas TV ਵੱਲੋਂ ਆਏ ਹੋਏ ਨੇ ਬ੍ਰਿਸਬਨ ਤੋਂ, ਉਹਨਾਂ ਨੇ ਆ ਕੇ ਇੱਥੇ ਸਾਰਾ ਕਵਰੇਜ ਕਰ ਰਹੇ ਨੇ। ਇਹ ਬਹੁਤ ਵਧੀਆ ਗੱਲ ਆ ਕਿ ਆਪਣੇ ਬੱਚਿਆਂ ਨੂੰ ਇਨਕਰੇਜ ਕਰਨ ਲਈ ਟੀਵੀ ਤੇ ਦਿਖਾਉਣਗੇ, ਹੋਰ ਜਿੰਨੇ ਵੀ ਬੱਚੇ ਅੱਗੇ ਤੋਂ ਅੱਗੇ ਦੇਖਣਗੇ, ਉਹ ਆਪਣੇ ਆਪ ਨੂੰ ਕੋਸ਼ਿਸ਼ ਕਰਨਗੇ ਕਿ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਗੇ, ਹਾਰਡ ਵਰਕ ਕਰਕੇ ਦਿਖਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਠੇ ਹੋਏ ਹਾਂ ਬਲੈਕਟਾਊਨ ਇੰਟਰਨੈਸ਼ਨਲ ਐਥਲੈਟਿਕਸ ਸਟੇਡੀਅਮ ਦੇ ਵਿੱਚ, ਜਿੱਥੇ ਕਿ Glenwood athletic club, Sydney kabaddi club ਤੇ ਟਰਬਨ ਫੋਰ ਆਸਟ੍ਰੇਲੀਆ ਦੇ ਸਹਿਯੋਗ ਨਾਲ ਇਹ ਐਥਲੈਟਿਕ ਇਵੈਂਟ ਹੋ ਰਿਹਾ, ਜਿਹਦੇ ਵਿੱਚ ਤਕਰੀਬਨ ਚਾਰ ਸੌ ਤੋਂ ਉੱਪਰ ਬੱਚੇ ਤੇ ਬਜ਼ੁਰਗ ਰਜਿਸਟਰ ਹੋਏ ਹਨ ਸਪੋਰਟਸ ਦੇ ਲਈ। ਜਿੱਥੇ ਇੱਥੇ ਜੈਵਲਿਨ, ਸ਼ਾਟ ਪੁੱਟ, ਐਥਲੈਟਿਕਸ ਦੇ ਟਰੈਕ ਐਂਡ ਫੀਲਡ ਦੇ ਇਵੈਂਟ ਚੱਲ ਰਹੇ ਹਨ। ਸੋ ਬਹੁਤ ਹੀ ਵਧੀਆ ਉਪਰਾਲਾ ਆ। ਇੱਥੇ ਹੋਰ ਕਮਿਊਨਿਟੀਆਂ ਦੇ ਬੰਦੇ ਆ ਕੇ ਵੀ ਪਾਰਟਿਸਿਪੇਟ ਕਰ ਰਹੇ ਹਨ ਤੇ ਨਾਲ ਨਾਲ ਅਸੀਂ ਦੇਖ ਰਹੇ ਹਾਂ ਵੀ ਕਿਸ ਤਰ੍ਹਾਂ ਕਮਿਊਨਿਟੀ ਇਕੱਠੀ ਹੋ ਕੇ ਲੰਗਰ ਲਾਏ ਜਾ ਰਹੇ ਹਨ। ਸਾਡੇ ਬਜ਼ੁਰਗਾਂ ਵੱਲੋਂ ਚਾਹ ਪਾਣੀ ਦਾ ਪ੍ਰੋਗਰਾਮ, ਗੁਰੂ ਘਰਾਂ ਵੱਲੋਂ ਲੰਗਰ ਭੇਜੇ ਗਏ ਨੇ। ਸੋ ਸਾਰਿਆਂ ਲਈ ਇੱਕ ਬਹੁਤ ਹੀ ਵਧੀਆ ਉਪਰਾਲਾ ਇਹ ਇਕੱਠੇ ਹੋ ਕੇ ਹੋਇਆ ਰਿਹਾ। ਸੋ ਅਗਲੀ ਵਾਰ ਨੂੰ ਵੀ ਅਸੀਂ ਬੇਨਤੀ ਕਰਾਂਗੇ ਸਾਰਿਆਂ ਨੂੰ ਵੀ ਪਲੀਜ਼ ਵੱਧ ਚੜ੍ਹ ਕੇ ਤੁਸੀਂ ਵੋਲੰਟੀਅਰ ਕਰੋ। ਆਪਾਂ ਇਹੋ ਜਿਹੇ ਪ੍ਰੋਗਰਾਮ ਆਪਣੀ ਕਮਿਊਨਿਟੀ ਦੇ ਲਈ ਹੋਰ ਰੱਖੀਏ। ਸਾਰਿਆਂ ਦਾ ਧੰਨਵਾਦ ਜੀ।
ਮੇਰੇ ਵੱਲੋਂ ਸਾਰੇ ਸੁਣਨ ਵਾਲੇ ਤੇ ਦੇਖਣ ਵਾਲੇ ਸਰੋਤੇ ਸੱਜਣਾ, ਭੈਣਾਂ, ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆ ਜਿਹੜਾ ਅੱਜ ਦਾ ਇਵੈਂਟ ਹੋ ਰਿਹਾ, ਇਹ ਗਲੈਨਵੁੱਡ ਐਥਲੈਟਿਕ ਕਲੱਬ ਵੱਲੋਂ ਪ੍ਰੋਗਰਾਮ ਕੀਤਾ ਗਿਆ ਬਹੁਤ ਵੱਡੇ ਲੈਵਲ ਤੇ, ਇੰਟਰਨੈਸ਼ਨਲ ਲੈਵਲ ਦਾ ਇਹ ਇਵੈਂਟ ਆ। ਇਹਦੇ 'ਚ ਸੈਂਕੜੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਸਾਰੇ ਬੱਚੇ ਜਿਹੜੇ ਜਿੱਤੇ ਆ, ਉਹਨਾਂ ਦੇ ਮਾਪਿਓ ਨੂੰ ਲੱਖ ਲੱਖ ਵਧਾਈਆਂ। ਇਸੇ ਤਰ੍ਹਾਂ ਹੀ ਉਹਨਾਂ ਦੀ ਹੌਸਲੀ ਹੌਸਲਾ ਅਫਜ਼ਾਈ ਕਰਦੇ ਰਹੋ ਤੇ ਪਲੀਜ਼ ਅਸੀਂ ਚਾਹੁੰਦੇ ਆ ਭਈ ਵੀਹ ਹਜ਼ਾਰ ਬੱਤੀ ਵਿੱਚ ਜਿਹੜੀਆਂ ਬ੍ਰਿਸਬੇਨ ਖੇਡਾਂ ਹੋਣੀਆਂ, ਉਹਦੇ ਵਿੱਚ ਵੀ ਸਾਡਾ ਕੋਈ ਬੱਚਾ ਬੱਚੀ ਪਾਰਟਿਸਿਪੇਟ ਕਰੇ ਤੇ ਮਾਣ ਵਾਲੀ ਗੱਲ ਹੋਵੇਗੀ। ਇਹ seven seas Australia, ਇਹਨਾਂ ਦਾ ਬਹੁਤ ਧੰਨਵਾਦ। ਇਹ ਛੋਟੀ ਖਬਰ ਨੂੰ ਵੀ ਹਰ ਥਾਂ ਪਹੁੰਚਾਉਂਦੇ ਆ ਤੇ ਵੱਡੀ ਖਬਰ ਜਿਹੜੀ ਆ ਉਹ ਤੇ ਕਦੀ ਇਹ ਅ, ਰੱਖਦੇ ਨਹੀਂ ਕਿਤੇ ਗੈਪ, ਤੇ ਸਾਰੇ ਆਸਟ੍ਰੇਲੀਆ ਦੇ ਵਿੱਚ ਇਹ ਨਿਊਜ਼ ਨੂੰ ਭੇਜਦੇ ਆ ਬੜੇ ਵਧੀਆ ਤਰੀਕੇ ਨਾਲ। ਇਹਨਾਂ ਦਾ ਵੀ ਧੰਨਵਾਦ ਤੇ ਸਾਰੇ ਵੇਖਣ ਸੁਣਨ ਵਾਲਿਆਂ ਦਾ ਧੰਨਵਾਦ।
ਅ, ਸਤਿ ਸ਼੍ਰੀ ਅਕਾਲ ਜੀ। ਅੱਜ Glenwood Athletics and Sports Club ਵੱਲੋਂ ਜਿਹੜਾ ਪਹਿਲਾ ਮਲਟੀ ਕਲਚਰਲ ਇੰਟਰਨੈਸ਼ਨਲ ਮੀਟ ਕਰਵਾਈ ਜਾ ਰਹੀ ਹੈ, ਇਹਦੇ ਵਿੱਚ ਕੋਈ ਤਿੰਨ ਸੌ ਤੋਂ ਵੱਧ ਐਥਲੀਟ ਜਿਹੜੇ ਨੇ ਹਿੱਸਾ ਲੈ ਰਹੇ ਨੇ। ਸਵੇਰੇ ਤਕਰੀਬਨ ਅੱਠ ਵਜੇ ਤੋਂ ਇੱਥੇ ਗਹਿਮਾ ਗਹਿਮੀ ਸ਼ੁਰੂ ਹੋਈ, ਬਿਬ ਕਲੈਕਸ਼ਨ ਹੋਈ, ਫਿਰ ਉਸ ਤੋਂ ਬਾਅਦ ਮਾਰਚ ਪਾਸ ਕੀਤੀ ਬੱਚਿਆਂ ਨੇ ਤੇ ਆਸਟ੍ਰੇਲੀਅਨ ਦਾ ਨੈਸ਼ਨਲ ਐਂਥਮ, ਇੰਡੀਆ ਦਾ ਨੈਸ਼ਨਲ ਐਂਥਮ। ਉਸ ਤੋਂ ਬਾਅਦ ਫਿਰ ਜਿਹੜੀ ਅਸਲੀ ਧਮਾਕੇ ਸ਼ੁਰੂ ਹੋਏ ਸੌ ਮੀਟਰ ਦੀ ਦੌੜਾਂ ਨਾਲ ਤੇ ਬਹੁਤ ਕੰਪੀਟੀਸ਼ਨ ਸੀ ਬੱਚਿਆਂ ਦਾ। ਸੌ ਮੀਟਰ ਦੇ ਜਿਹੜੇ ਅੰਡਰ ਛੇ, ਅੰਡਰ ਅੱਠ, ਅੰਡਰ ਦਸ, ਤਕਰੀਬਨ ਚਾਰ ਚਾਰ ਹੀਟਾਂ ਹੋਈਆਂ ਤੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਮੇਰੇ ਖਿਆਲ ਕੰਪੀਟੀਸ਼ਨ ਬਹੁਤ ਵਧੀਆ ਸੀ ਤੇ ਸਾਡੇ ਕੋਲ ਇੱਥੇ ਸੀਗਾ ਕਿ ਟਾਈਮਿੰਗ ਜਿਹੜੇ ਸੀ, ਜੋ ਵੀ ਸੀਗਾ, ਇਲੈਕਟ੍ਰੋਨਿਕ ਸੀਗਾ, ਸਟਾਰਟ ਵੀ ਤੇ ਫਿਨਿਸ਼ ਜਿਹੜਾ ਸੀਗਾ, ਸੋ ਵੈਰੀ ਕੰਡਿਊਸਿਵਲੀ ਜਿਹੜਾ ਪ੍ਰੋਗਰਾਮ ਚੱਲ ਰਿਹਾ ਸੀ। ਇਧਰਲੇ ਪਾਸੇ ਜੈਵਲਿਨ ਚੱਲ ਰਿਹਾ, ਨਾਲ ਸ਼ਾਟ ਪੁੱਟ, ਡਿਸਕਸ। ਸੋ ਗੁਰਸ਼ੇਰ ਸਿੰਘ ਹੋਰਾਂ ਨੂੰ, ਜਿਹੜੇ ਸਾਡੇ ਮੇਨ ਕੋਚ ਨੇ ਇਸ ਗਲੈਨਵੁੱਡ ਐਥਲੈਟਿਕਸ ਕਲੱਬ ਦੇ, ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਕਿ ਉਹਨਾਂ ਨੇ ਇੰਨਾ ਉਪਰਾਲਾ ਕੀਤਾ। ਤੇ ਉਧਰੋਂ ਸਾਡਾ ਆਪਣਾ ਅਸੀਂ ਅੱਠ ਦਸ ਬੰਦੇ ਸਾਡੇ ਜਿਹੜੇ ਟੀਮ ਸੀ, ਸਾਡੇ ਵਲੰਟੀਅਰ ਕਰ ਰਹੇ ਹਾਂ ਅਸੀਂ, ਤੇ ਸਾਡਾ ਇਹੋ ਹੀ ਮਤਲਬ ਸੀ ਕਿ ਜਿਹੜਾ ਸਾਰਾ ਕੁਝ ਸਕਸੈਸਫੁਲੀ ਜਿਹੜੀ ਇਹ ਕੰਡਿਊਸਿਵਲੀ ਵਧੀਆ ਹੋ ਜਾਏ। ਤੇ ਮੈਨੂੰ ਆਸ ਹੈ ਕਿ ਜਿਹੜੇ ਆਪਣੇ ਸਾਰੇ ਐਥਲੀਟ ਨੇ, ਸੱਤਰ ਸਾਲ ਤੋਂ ਉੱਪਰ ਵਾਲੇ ਵੀ ਤੇ ਪੰਜ ਸਾਲ ਤੋਂ ਥੱਲੇ ਵਾਲੇ ਵੀ, ਉਹਨਾਂ ਨੇ ਸਾਰਿਆਂ ਨੇ ਇੱਕ ਵਧੀਆ ਇੱਥੋਂ ਲੈ ਕੇ ਇਨਸਪੀਰੇਸ਼ਨ ਲੈ ਕੇ ਜਾਣਗੇ ਤੇ ਜਿਹੜੇ ਮਾਪੇ ਨੇ ਉਹ ਵੀ ਬੱਚਿਆਂ ਨੂੰ ਇਨਕਰੇਜ ਕਰਨਗੇ। ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਮੈਡਲ ਜਿੱਤਣ ਵਾਲਿਆਂ ਨੂੰ ਤੇ ਜਿਨ੍ਹਾਂ ਨੇ ਹਿੱਸਾ ਲਿਆ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਆਰਗੇਨਾਈਜ਼ਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਅਸੀਂ ਟੀਵੀ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। Thank you ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜਾ ਸਰਦਾਰ ਗੁਰਸ਼ੇਰ ਸਿੰਘ ਮਾਨ ਤੇ ਗਲੈਨਵੁੱਡ ਐਥਲੈਟਿਕਸ ਕਲੱਬ ਦੇ ਉਪਰਾਲੇ ਨਾਲ ਜਿਹੜਾ ਐਥਲੈਟਿਕਸ ਕਾਰਨੀਵਲ ਇੱਥੇ ਕਰਵਾਇਆ ਰੂਟੀ ਹਿੱਲ ਓਲੰਪਿਕ ਸ਼ੋਅ ਗਰਾਊਂਡ ਦੇ ਵਿੱਚ, ਬਹੁਤ ਵੱਡਾ ਉਪਰਾਲਾ ਸੀ ਔਰ ਜਿਨ੍ਹਾਂ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ, ਜਿਹੜੇ ਵਲੰਟੀਅਰਸ ਆਏ ਨੇ, ਜਿਹੜੇ ਪ੍ਰਬੰਧਕ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਜਿਹੜੇ ਕਾਰਨੀਵਲ ਨੇ ਜਾਂ ਪ੍ਰੋਗਰਾਮ ਕਰਾਉਣੇ ਜਿਹੜੇ ਆ, ਬਹੁਤ ਬੜੇ ਔਖੇ ਨੇ, ਸੌਖਾ ਕੰਮ ਨਹੀਂ ਹੈਗਾ ਔਰ ਇਹਦੇ ਵਿੱਚ ਬਹੁਤ ਸਾਰੀ ਮੈਨ ਪਾਵਰ, ਫਿਰ ਤੁਹਾਡੇ ਭਾਈਚਾਰੇ ਦਾ ਸਹਿਯੋਗ ਤੇ ਆਫ ਕੋਰਸ ਮਾਇਆ ਦੀ ਵੀ ਇਹਦੇ ਵਿੱਚ ਲੋੜ ਹੁੰਦੀ ਹੈ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਐਜ਼ ਅ ਵਲੰਟੀਅਰ, ਐਜ਼ ਤੁਹਾਡੇ ਪਾਰਟਿਸਪੈਂਟਸ, ਐਜ਼ ਸਪੋਰਟਸ ਪਰਸਨ ਜਾਂ ਜਿਨ੍ਹਾਂ ਨੇ ਸਪਾਂਸਰ ਕੀਤੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਗਲੇ ਸਾਲ ਦੀਆਂ ਜਿਹੜੀਆਂ ਸਿੱਖ ਗੇਮਾਂ ਵੀਹ ਸੌ ਪੱਚੀ, ਉਹ ਵੀ ਸਿਡਨੀ 'ਚ ਹੋ ਰਹੀਆਂ ਨੇ। ਸੋ ਬਤੌਰ ਬੀਇੰਗ ਇਨ ਕਮੇਟੀ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਾਂਗਾ, ਉਹਨਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਓ ਤੇ ਸਹਿਯੋਗ ਕਮੇਟੀ ਨੂੰ ਸਹਿਯੋਗ ਵੀ ਪੂਰਾ ਦਿਓ। ਇਹ ਜਿਹੜਾ ਸਤੰਬਰ ਦੇ ਵਿੱਚ ਉਪਰਾਲਾ ਗੁਰਸ਼ੇਰ ਸਿੰਘ ਜੀ ਕੀਤਾ, ਇਹਦਾ ਇੱਕ ਵਾਰ ਮੈਂ ਫੇਰ ਬਹੁਤ ਧੰਨਵਾਦ ਕਰਦਾ, ਕਿਉਂਕਿ ਗਲੈਨਵੁੱਡ ਆਪਣੇ ਸਿੱਖ ਗੁਰਦੁਆਰਾ ਟੈਂਪਲ, ਜਿਹੜਾ ਆਪਣਾ ਗੁਰਦੁਆਰਾ ਸਾਹਿਬ, ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਪਿਛਲੇ ਦੋ ਸਾਲ ਐਥਲੈਟਿਕ ਕਾਰਨੀਵਲ ਸਤੰਬਰ 'ਚ ਕਰਵਾਇਆ ਗਿਆ ਸੀ। ਸੋ ਉਹਨੂੰ ਐਕਾਂ ਇਹਨਾਂ ਨੇ ਬੀੜਾ ਚੁੱਕ ਕੇ ਉਹਨੂੰ ਕੰਟੀਨਿਊ ਕੀਤਾ। ਸੋ ਇਹਦੇ ਵਾਸਤੇ ਇਹਨਾਂ ਦਾ ਬਹੁਤ ਧੰਨਵਾਦ ਹੈ। ਔਰ ਮੈਂ seven seas TV Australia ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੀ ਕਵਰੇਜ ਕੀਤੀ ਹੈ, ਇਹਨੂੰ ਲੋਕਾਂ ਘਰ ਘਰ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਮਾਣੋ ਖੇਡਾਂ, ਮਾਣੋ ਖੇਡਾਂ, ਖੇਡੋ ਤੇ ਇੰਜੋਏ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ ਤੇ ਅਸੀਂ ਅੱਜ ਆਪਣੇ ਜਲੰਧਰ ਡਿਸਟ੍ਰਿਕਟ ਐਥਲੈਟਿਕਸ ਐਸੋਸੀਏਸ਼ਨ ਵੱਲੋਂ ਗਲੈਨਵੁੱਡ ਕਲੱਬ ਨੂੰ ਇੱਕ ਛੋਟੀ ਜਿਹੀ ਯਾਦ ਆਪਣੀ ਦੇਣਾ ਚਾਹਾਂਗੇ ਕਿ ਜਿਸ ਦੇ ਨਾਲ ਇਹ ਹਮੇਸ਼ਾ ਸਾਨੂੰ ਯਾਦ ਰਹਿਣਗੇ ਤੇ ਅਸੀਂ ਇਹਨਾਂ ਨੂੰ ਯਾਦ ਰੱਖਾਂਗੇ। ਤੇ ਗੁਰਸ਼ੇਰ ਭਾਜੀ, ਮੈਂ ਤੁਹਾਡੀ ਟੀਮ ਨੂੰ ਇੱਕ ਗੱਲ ਕਹਿਣੀ ਚਾਹਾਂਗਾ ਸ਼ੇਰ ਦੇ ਤੌਰ ਤੇ ਕਿ ਕੁਝ ਲੋਕ ਇਕੱਲਾ ਹੀ ਬਿਆਨ ਦਿੰਦੇ ਨੇ ਤੇ ਕੁਝ ਲੋਕ ਨਾਲ ਬਲੀਦਾਨ ਦਿੰਦੇ ਨੇ। ਕੁਝ ਲੋਕ ਤੀਰ ਹੀ ਫੜਾ ਕੇ ਤੋਰਦੇ, ਕੁਝ ਲੋਕ ਤੀਰ ਤੇ ਕਮਾਨ ਦਿੰਦੇ ਨੇ। ਤੇ ਜਦੋਂ ਤੁਹਾਡੀਆਂ ਫੁੱਲਫਿਲ ਹੁੰਦੀਆਂ ਚੀਜ਼ਾਂ, ਜਿਹੜੇ ਲੋਕ ਉਹਦੇ ਲਈ ਯਤਨ ਕਰਦੇ ਨੇ, ਉਹ ਬਹੁਤ ਵੱਡੀ ਦੇਣ ਆਪਣੇ ਸਮਾਜ ਨੂੰ ਦੇ ਕੇ ਜਾਂਦੇ ਨੇ। ਤੇ ਕਿਸੇ ਸ਼ਾਇਰ ਨੇ ਕਿਹਾ ਹੈ ਕਿ ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ ਪੌਣਾਂ ਕਪੱਤੀਆਂ, ਤੂੰ ਜਗਾਵੀਂ ਮੋਮਬੱਤੀਆਂ, ਤੂੰ ਜਗਾਵੀਂ ਮੋਮਬੱਤੀਆਂ। ਕਹਿੰਦੇ ਬਾਂਹ ਰੌਲੇ ਉੱਠਦੇ ਹੀ ਰਹਿੰਦੇ ਨੇ ਤੱਤੇ, ਪੱਤ ਝੜਾਂ ਨੇ ਝਾੜ ਦੇਣੇ ਆ ਕੇ ਪੱਤੇ, ਪਰ ਇਸ ਦਾ ਮਤਲਬ ਇਹ ਨਹੀਂ ਪੁੰਗਰਨ ਨਾ ਪੱਤੀਆਂ, ਤੂੰ ਜਗਾਵੀਂ ਮੋਮਬੱਤੀਆਂ। ਤੇ ਅੱਜ ਇੱਕ ਰੋਸ਼ਨੀ ਜਿੱਥੇ ਤੁਸੀਂ ਕਰ ਸਕਦੇ ਹੋ, ਉੱਥੇ ਜ਼ਰੂਰ ਕਰਨੀ ਚਾਹੀਦੀ ਹੈ। ਤੇ ਇੱਕ ਛੋਟੀ ਜਿਹੀ ਭੇਂਟ ਮੇਰੇ ਵੱਲੋਂ, ਤੁਹਾਡਾ ਪ੍ਰੋਗਰਾਮ ਲੰਬਾ ਨਾ ਹੋ ਜਾਵੇ। ਤੇ ਆਓ ਜੀ, ਤੁਸੀਂ ਵੀ ਆਓ ਨਾਲ। ਇੱਕ ਛੋਟੀ ਜਿਹੀ ਸਾਡੇ ਵੱਲੋਂ ਜੀ।